ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 10 ਕੁ ਵੱਜਣੇ ਵਾਲੇ ਆ। ਤੇ ਇੱਧਰ ਮਿਲੋ, ਆਹ ਬੰਦਾ ਹੈਗਾ ਜਦੋਂ ਮੈਂ ਗੱਡੀ ਭਰਦਾ, ਮੈਂ ਹਰਗਰਿੰਦਰ ਬਾਈ, ਇਹਦਾ ਨਾਮ ਆ ਰਾਮ ਸ਼ਾਹ।
ਗਗਨ।
ਤੇ ਇਹ ਟਰਾਂਸਪੋਰਟ ਇਹਦੀ ਰੋਜ਼ ਮੈਂ ਦੂਜਾ ਕੈਮਰਾ ਕਰਕੇ ਦਿਖਾਨਾ। ਤੇ ਇਹ ਆ ਟਰਾਂਸਪੋਰਟ ਇਹਦੀ, JS transport. ਤੇ ਗੱਡੀ ਭਰਨ ਆਏ ਆਪਾਂ ਉੱਥੇ ਦੀ, ਹਾਲੇ ਦੱਸਣਾ ਨਹੀਂ ਕਿੱਥੇ ਦੀ ਭਰਨ ਆਏ ਆ, ਜਦ ਲੋਡ ਹੋਣ ਲੱਗੂਗੀ ਗੱਡੀ। ਤੇ ਲਓ ਬਈ, ਹੁਣ ਸਾਫ ਸਫਾਈ ਕੀਤੀ ਆ ਇਹਨੇ। ਤੇ ਜਿਹਨੇ ਵੀ ਕੋਈ ਮਾਲ ਆਪਣਾ ਲੋਡ ਕਰਵਾਉਣਾ ਆ, ਪੋਜ਼ ਕਰਕੇ ਤੁਸੀਂ ਨੰਬਰ ਪੜ੍ਹ ਸਕਦੇ ਆ, ਠੀਕ ਆ। ਇਹ ਬੰਦੇ ਦਾ ਨੰਬਰ ਹੈ, ਦੇ ਰਿਹਾ ਮੁੱਛਾਂ ਨੂੰ ਗੇੜੇ। ਇਹਨੂੰ ਕਿੰਨੇ ਹੀ ਦਿਨ ਹੋ ਗਏ ਮੈਨੂੰ ਕਹਿੰਦੇ ਨੂੰ, ਆ ਜਾ, ਆ ਜਾ। ਇਹ ਹੁਣ ਚੱਕਰ ਲੱਗਿਆ ਜਿੱਦਾਂ ਦੀ ਗੱਡੀ ਲਈ ਆ, ਹਨਾ? ਬੋਲ ਵਾ ਹੁਣ, ਜਦਾਂ ਦਾ ਕਹਿੰਦਾ ਵੀਡੀਓ ਬਣਾ। ਹੈਂ?
ਦੋ ਲਾਤੇ ਬਾਈ ਨੇ ਕਲਕੱਤੇ ਦੇ।
ਆ ਹੁਣ ਬਹਿਨੇ ਆ, ਗੱਡੀ ਹੋਊਗੀ ਲੋਡ ਆਪਣੀ ਰੌਡ ਕਿਲੇ ਦੀ, ਰੌਡ ਕਿਲੇ ਦੀ ਹੈ ਨਾ? ਹਾਂ। ਲੈ ਬਾਪੂ ਦਾ ਵੀ ਫੋਨ ਆ ਗਿਆ। ਹਾਂਜੀ ਮਿੱਤਰੋ, ਟਾਈਮ ਹੋ ਗਿਆ 1 ਵੱਜ ਕੇ 24 ਮਿੰਟ ਤੇ ਇਸ ਟਾਈਮ ਆਪਾਂ ਹੈਗੇ ਆ ਪੰਚਕੂਲੇ ਤੇ ਮਿਲਣ ਆਇਆ ਸਾਨੂੰ, ਦੇਖ ਲਓ ਕੌਣ, ਸਾਹਿਲ। ਸਾਹਿਲ ਮਿਲਣ ਆਇਆ ਤੇ ਮੈਂ ਗਿਆ ਵਾ ਸੀਗਾ ਮਾਮੇ ਨੂੰ ਲੈਣ। ਜਿਹੜੇ ਆਪਣੇ ਬਲੌਗ ਪੁਰਾਣੇ ਦੇਖਦੇ ਆ, ਉਹਨਾਂ ਦਾ ਪਤਾ, ਜਿਹੜੇ ਘੋੜੇ ਦੇ ਟਾਈਮ ਦੇ ਦੇਖਦੇ ਆ। ਘੋੜੇ ਤੋਂ ਵੀ ਗਿਆ ਤਾਂ ਮਾਮਾ, ਹਨਾ? ਇਹ ਹੈ ਜੀ ਸਾਡਾ ਮਾਮਾ ਸ਼੍ਰੀ। ਤੇ ਹੁਣ ਚੱਲੇ ਅਸੀਂ ਰੋਟੀ ਖਾਣ। ਮਾਮੇ ਨੂੰ ਹੁਣੇ ਲੈ ਕੇ ਆਇਆ ਮੈਂ ਜੀਰਕਪੁਰ ਤੋਂ। ਤੇ ਮਾਮਾ ਜਾਊ ਆਪਣੇ ਨਾਲ। ਡਰਾਈਵਰ ਤਾਂ ਹੈਗਾ ਹੀ ਆ ਮਾਮਾ, ਪਰ ਹੱਥ ਸਿੱਧਾ ਕਰਾ ਦੇਣਾ ਆਪਾਂ ਨੇ ਬੜੀ ਗੱਡੀ ਪਰ ਵੀ। ਇਹ ਫਿਰ ਨਜ਼ਾਰੇ ਆਉਂਦੇ ਮਾਮਾ, ਹੈ ਕਿ ਨਹੀਂ? ਨਜ਼ਾਰੇ ਤਾਂ ਲੈਣੇ ਆ ਕਹਿੰਦੇ ਅਸੀਂ। ਹੋਰ ਕਰਨਾ, ਹੋਰ ਕਰਨਾ ਕਿਆ ਅਸੀਂ? ਏਸੀ ਲੱਗ ਗਿਆ ਹੁਣ ਯਾਰ। ਹੈ ਠੰਡੇ ਨਹੀਂ?
ਠੰਡੇ, ਕੂਲ ਕੂਲ।
ਕੂਲ ਕੂਲ ਗਾਣਾ ਗੁਰਸ਼ਾਨ ਦੇ, ਕੂਲ ਕੂਲ। ਉਹ ਨਿਕਲਦਾ ਨਹੀਂ ਏਸੀ ਚੋਂ। ਅੱਜ ਵੀ ਪਾਪਾ ਚਲੇ ਨਾ ਜਾਈਂ ਕਹਿੰਦਾ ਮੈਨੂੰ ਛੱਡ ਕੇ। ਮੈਂ ਕਿਹਾ ਤੂੰ ਕਰੂੰਗਾ ਕਿਆ? ਕਹਿੰਦਾ ਮੈਂ ਜਾਊਂਗਾ ਗੱਡੀ ਪਰ। ਮੈਂ ਕਿਹਾ ਅੱਛਾ। ਤੇ ਗੱਡੀ ਭਾਈ ਆਪਣੀ ਰੌਡ ਕਿਲੇ ਦੀ ਲੋਡ ਹੋ ਰਹੀ ਆ, ਠੀਕ ਆ। ਤੇ ਫਿਰ ਬੈਟਰੀ JS transport ਤੋਂ। ਹਾਂ, ਸਾਹਿਲ ਲੈ ਕੇ ਚੱਲਿਆ ਆਪਾਂ ਨੂੰ। ਕਿੱਥੇ ਲੈ ਕੇ ਚੱਲੇ ਆ ਸਾਹਿਲ?
ਸੈਕਟਰ 5।
ਸੈਕਟਰ 5 ਪੰਚਕੂਲੇ। ਆਹ ਕਾਹਦਾ ਲਾਇਆ ਵਾ? ਭਾਰਤੀ ਕਿਸਾਨ ਯੂਨੀਅਨ।
ਕਾਰਡ ਬਣਿਆ ਵਾ।
ਅੱਛਾ, ਟੋਲ ਵਾਲਾ। ਉਹ ਮਾਰਦਾ ਉੱਥੇ ਬੰਦ ਕਰਤੇ।
ਉਹ ਸਕੈਨ ਹੁੰਦਾ ਜੀ।
ਅੱਛਾ, ਠੀਕ ਹੈ, ਠੀਕ ਹੈ।
ਸਕੈਨ ਕਰਕੇ।
ਹਾਂ, ਉਹ ਨਹੀਂ, ਸੱਚ ਬੰਦ ਨਹੀਂ ਕਰਤੇ, ਐਕਸਪਾਇਰੀ ਹੋ ਗਿਆ।
ਹਾਂ, ਇਹ ਨਵੇਂ ਬਣਾਤੇ।
ਹਾਂ, ਹੁਣ ਸਕੈਨ ਵਾਲੇ ਆ ਗਏ ਨਾ, ਹੁਣ ਆਹ ਸਕੈਨ ਹੁੰਦਾ ਦੇਖੋ। ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਅਸਲੀ ਸਵਾਗਤ ਅੱਜ ਤੋਂ ਸ਼ੁਰੂ ਆ, ਕਿਉਂਕਿ ਕੱਲ ਗੱਡੀ ਲੋਡ ਕਰਨ ਗਏ ਸੀਗੇ ਅਸੀਂ। ਵਲੌਗ ਇੰਨਾ ਖਾਸ ਬਣਾਇਆ ਨਹੀਂ, ਜਿਹੜੀ ਜਿੰਨੀ ਕੁ ਕਲਿੱਪ ਬਣਾਈ ਹੈ ਉਹ ਮੈਂ ਇਹ ਤੋਂ ਬਾਅਦ ਲਾ ਦੂੰਗਾ। ਤੇ ਗੱਡੀ ਆਪਣੀ ਤਿਆਰ ਆ, ਗੱਡੀ ਭਰੀ ਵੀ ਆਪਾਂ ਨੇ ਰੌਰਕੇਲੇ ਦੀ, ਉੜੀਸਾ ਦੀ। ਤੇ ਚੱਲਦੇ ਆ ਹੁਣ, ਤਿਆਰੀ ਕਰ ਲਈ ਫੁੱਲ, ਸਮਾਨ ਸਮੂਨ ਰੱਖ ਲਿਆ ਆਪਣਾ, ਕੱਪੜੇ ਲੀੜੇ ਰੱਖ ਲਏ। ਤੇ ਨਾਲ ਕੌਣ ਚੱਲਿਆ? ਤੇ ਨਾਲ ਚੱਲਿਆ ਆਪਣੇ ਮਾਮਾ ਆਪਣਾ। ਤੇ ਮਾਮੇ ਨੂੰ ਮਿਲਵਾਉਂਦੇ ਹਾਂ ਤੁਹਾਨੂੰ ਸਾਰਿਆਂ ਨੂੰ। ਆਹ ਦੇਖੋ ਮਾਮਾ, ਹੈਲੋ ਕਰਦੇ ਸਾਰਿਆਂ ਨੂੰ, ਹੈਲੋ ਕਰਦੇ। ਤੇ ਇਹ ਬੰਦੇ ਨੂੰ ਤਾਂ ਤੁਸੀਂ ਜਾਣਦੇ ਹੀ ਆ। ਕਿਆ ਨਾਮ ਆ ਭਾਈ ਤੇਰਾ? ਟੇਢਾ ਟੇਢਾ ਜਿਹਾ ਕਾਹਤੇ ਦੇਖਦਾ, ਮਾਰ ਕੇ ਭੱਜੂਗਾ। ਹਾਂ ਓਏ, ਚੱਲ ਮੈਂ ਚੱਲਿਆ ਫਿਰ। ਜਾਵਾਂ? ਹੈਂ? ਦੇਖ ਲੈ। ਉਰੇ ਆ। ਜਾਵਾਂ ਫਿਰ? ਨਹੀਂ। ਕਿਉਂ? ਕਾਹਤੇ ਨਹੀਂ ਜਾਣਾ? ਹੈਂ? ਮੈਂ ਰੌਰਕੇਲੇ, ਰੌਰਕੇਲੇ ਚੱਲਿਆ, ਰੌਰਕੇਲੇ, ਰੌਰਕੇਲੇ। ਆ ਇੱਧਰ ਕੂਲਿੰਗ ਚੈੱਕ ਹੋ ਰਹੀ ਹੈ, ਕੂਲਿੰਗ ਚੈੱਕ ਹੋ ਰਹੀ ਹੈ ਮੇਰੇ ਵੀਰੋ। ਇੱਧਰ ਆ ਜਾ, ਇੱਧਰ। ਤੇ ਚੱਲਦੇ ਆ ਹੁਣ ਲੈ ਕੇ ਪ੍ਰਮਾਤਮਾ ਦਾ ਨਾਮ। ਹੈਂ? ਆ ਟਾਕੀ ਲਾ ਦੇ, ਟਾਕੀ। ਚਿਲਡ ਹੈ, ਚਿਲਡ। ਆਂਦੀ ਹਵਾ।
ਉੱਥੇ ਚਲਾਨ ਵੀ ਨਾ ਕਰਾ ਲਿਓ ਬੰਗਾਲ 'ਚ।
ਕਾਹਦਾ? ਨਾ ਨਾ, AC ਦਾ ਕਾਹਦਾ ਚਲਾਨ? ਆਹ ਤਾਂ ਉਹ ਆ, ਡੰਡਾ ਟੈਕਸ ਕੱਟਦੇ ਆ ਫਾਲਤੂ।
ਡੰਡਾ ਟੈਕਸ ਆਪਣੇ ਪਾ ਹੈਗਾ।
ਦਵਾਈ ਲਿਆ ਤੂੰ।
ਤੇ ਹੁਣ ਤੇਲ ਪਵਾਉਂਦੇ ਆ, ਤੇਲ ਪਵਾ ਕੇ ਫੇਰ ਨਿਕਲਦੇ ਆ। ਫਰਿੱਜ ਦਾ ਕਨੈਕਸ਼ਨ ਕਰਾਉਣਾ ਤਾਂ ਉਹ ਕਰਾਇਆ ਨਹੀਂ, ਚਲੋ ਤਾਂ ਅੱਗੇ ਕਰਾ ਲਾਂਗੇ ਕਿਤੇ।
ਉਹ ਇੱਕ ਉਹ ਨਟ ਪਾ ਲਈ ਪੱਕੀ, ਕਿਤੇ ਕਰਿਆ ਤਾਂ ਉਹ ਕਦੇ ਉਸ ਨੂੰ ਲੱਗ ਜੇ ਉਹ।
ਕਾਹਦਾ ਨਟ ਪਾ ਲਈ?
ਉਹ ਪੈਪ ਨੂੰ।
ਉਹ ਨਹੀਂ, ਉਹ ਕਹਿੰਦਾ ਵੀ ਜੇ ਕਿਸੇ ਨੇ ਉਹ ਕਰਿਆ, ਰੇਡੀਏਟਰ ਸਾਫ਼ ਕਰਿਆ, ਵੀ ਉਹ ਪਵਾਉਣਾ ਜ਼ਰੂਰ ਹੈ ਨਟ। ਨਟ ਤਾਂ ਪਾਇਆ ਵਾ। ਹਾਂ, ਇਹ ਹੁਣ ਸਮਾਨ ਆਪਾਂ ਨੇ ਸਾਰਾ ਰੱਖ ਲਿਆ, ਚੱਲਦੇ ਆ। ਚੰਗਾ ਬੀਬੀ। ਮਾਤਾ। ਚੰਗਾ ਮਾਂ।
ਚੱਲ ਠੀਕ ਹੈ ਪੁੱਤ।
ਓਕੇ, ਚੰਗਾ ਬਈ ਜੱਸੀ। ਠੀਕ ਹੈ ਜੀ, ਓਕੇ, ਓਕੇ, ਮਿਲਤੇ ਹੈਂ। ਚੰਗਾ ਬਾਈ, ਬਾਏ। ਸਾਰਿਆਂ ਨੂੰ ਕਰਤੀ ਬਾਏ। ਬਾਪੂ ਦੇ ਵੀ ਲਾ ਦਈਏ ਪੈਰਾਂ।
ਆ ਡੱਬੇ 'ਚ ਗਿਆ।
ਚੰਗਾ ਡੈਡੀ। ਪੈਪ ਇਕੱਠੀ ਕਰਤੀ ਡੈਡੀ ਨੇ। ਉਹ ਬੱਸ ਧੋ ਲਈ ਗੱਡੀ ਤਾਂ, ਲਾਈਟ ਨਹੀਂ ਹੈਗੀ। ਚੰਗਾ ਬਾਪੂ। ਚਲੋ ਹੋਰ ਮਾਮਾ, ਫਰੀ। ਰੋਡ ਕਿਲੇ ਦਾ। ਆਹਾ, ਗੱਡੀ ਆਪਾਂ ਨੇ ਕਰੀ ਵੀ ਹੈ ਠੰਡੀ ਠੰਡੀ, ਕੂਲ ਕੂਲ। ਇਹੀ ਪਹਿਲਾਂ ਹੀ ਚਲਾਤਾ ਤਾ। ਤੇ ਚੱਲਦੇ ਆ ਹੁਣ। ਇੱਧਰ ਰੱਖ ਵੀ ਚਾਬੀ। ਪਰਮਿਟ ਰੱਖ ਲਿਆ ਆਪਾਂ ਨੇ, ਸ਼ੀਸ਼ੇ ਸ਼ੂਸ਼ੇ ਕਰ ਲਏ ਸਾਫ਼ ਹੁਣ। ਇਹ ਚ ਥੋੜ੍ਹੀ ਜਿਹੀ ਆਹ ਕਟਿੰਗ ਕਰਤੀ ਆਪਾਂ ਨੇ, ਕਿਉਂਕਿ ਰਾਤ ਨੂੰ ਪਿੱਛੇ ਨਹੀਂ ਦਿਖਦਾ ਤਾ ਫਿਰ। ਵਾਹਿਗੁਰੂ। ਚੰਗਾ ਬਾਈ ਗੁਰਜਾਨ, ਬਾਏ। ਖਾਲੀ ਕਰਨ ਚੱਲੇ, ਖਾਲੀ ਕਰਨ। ਲੈ ਪੈਸੇ ਲੈ ਜਾ, ਚੀਜ਼ੀ ਲੈ ਲਈਂ।
ਲੈ, ਉਹਨਾਂ ਨੂੰ ਵੀ ਲੈ ਦੀਂ। ਲੈ, ਸਿੰਮੂ ਨੂੰ, ਹਰ ਉਹਨੂੰ ਦੇ ਦੂੰਗਾ। ਹੈਂ? ਦੇ ਦੂੰਗਾ। ਹੁਣ ਜਾਵਾਂ? ਹੈਂ? ਬਾਏ ਤਾਂ ਕਰ ਦੇ। ਹਾਏ। ਹੱਥ ਕਾ ਲਗਾ ਲਾ। ਬਾਏ। ਹਾਂ, ਠੀਕ ਆ ਜੀ। ਹਾਂ ਵੀ ਡੀਜ਼ਲ ਪੈਂਦੇ ਪੈਂਦੇ ਕਾਂਡ ਹੋਣ ਲੱਗਿਆ ਤਾ, ਬਚ ਗਿਆ, ਥੋੜਾ ਹੀ ਗਿਰਿਆ ਬਾਹਰ। ਲੀਟਰ ਖੰਡ ਗਿਰ ਗਿਆ ਹੁਣ। ਇਹ ਮਹਾਰਾਜ ਜੀ ਗੰਨ ਲਾ ਕੇ ਇੱਧਰ ਨੂੰ ਚਲੇ ਗਿਆ। ਅਸੀਂ ਇੱਧਰ ਖੜੇ ਗੱਲਾਂ ਕਰ ਰਹੇ ਤੇ ਜੱਸੀ ਆਇਆ, ਬੁਲਾਇਆ ਵਾ ਤਾਂ ਮੈਂ, ਮੁੜ ਕੇ ਬਾਹਰ ਗਿਰ ਗਈ। 2000 ਪਾ ਦਿਆ। ਇਹ ਹੁਣ ਉਹਨੂੰ ਭੇਜਿਆ ਆਪਣਾ ਸਮਾਨ ਪੱਤਾ ਲੈਣ, ਕੁਛ ਰਹਿ ਗਿਆ ਸੀਗਾ। ਮੈਂ ਕਿਹਾ ਵੀ ਬਾਹਰ ਮਿਲਦਾ ਨਹੀਂ ਮਾਮਾ, ਇੱਥੇ ਹੀ ਲਿਆ ਆਪਣਾ ਏਰੀਏ ਚੋਂ। ਆ ਵੀ ਸਪੈਸ਼ਲ ਬੰਦਾ ਬੁਲਾਇਆ ਅਸੀਂ ਘਰੋਂ, ਸਾਡਾ ਸਮਾਨ ਰਹਿ ਗਿਆ ਤਾ। ਤੇ ਹੁਣ ਇੱਧਰਲੀ ਟੈਂਕੀ 'ਚ ਲਾਇਆ ਵਾ। ਕਿੰਨੇ ਆ? ਮਾਮੇ ਵਾਲਾ ਨਹੀਂ ਮਿਲਿਆ?
ਅੱਗੇ ਤੇ ਲੈ ਲਿਓ, ਡੈਡੀ ਦੱਸ ਰਿਹਾ ਤਾ ਕੋਈ।
ਅੱਛਾ, ਬਾਏ। ਮਹਾਰਾਜ ਸੱਚੇ ਪਾਤਸ਼ਾਹ ਜੀ, ਸ਼ਾਂਤੀ ਰੱਖਿਓ ਦਾਤਾ ਜੀ। ਤੇ ਲਓ ਵੀ ਮਿੱਤਰੋ, ਚੱਲ ਪਏ ਆਪਾਂ, ਰੈਡੀ ਸ਼ੈਡੀ ਹੋ ਗਏ ਪੂਰਾ, ਹਿੱਸੇ ਆਪਣੇ ਸਾਫ ਆ ਪੂਰੇ, ਤੇ ਮਾਮਾ ਆਪਣੇ ਨਾਲ ਆ। ਮਾਮਾ ਟੈਨਸ਼ਨ ਫਰੀ ਹੋ ਕੇ ਬੈਠਣਾ ਔਰ ਗੱਲਾਂ ਬਾਤਾਂ ਮਾਰਨੀਆਂ ਮੇਰੇ ਨਾਲ, ਚੁੱਪਚਾਪ ਨਹੀਂ ਰਹਿਣਾ ਹੈ, ਠੀਕ ਹੈ? ਲਓ ਮਿੱਤਰੋ, ਟਾਈਮ ਹੋ ਗਿਆ 7 ਵੱਜ ਕੇ 43 ਮਿੰਟ ਹੋ ਗਏ। ਤੇ ਆਹ ਦੇਖ, ਕਿਸੇ ਨੇ ਅੱਗ ਲਾ ਤੀ ਯਾਰ, ਉਰੇ ਤੇ ਹੀ ਮਾਮਾ ਪਹੁੰਚ ਜਾਣੀ, ਖੇਤਾਂ ਨੂੰ ਵੜ ਜਾਣੀ। ਟਾਈਮ ਦਾ ਨਿਰਾ ਬਰੂਦ ਬਣਿਆ ਵਾ ਹਨਾ, ਕਣਕਾਂ ਦਾ ਸਮਝ ਬਰੂਦ ਹੈ। ਆਹ ਦੋ ਗੱਡੀਆਂ ਪਿੱਛੇ ਖੜੀਆਂ ਤੀਆਂ।
ਹਾਂ, ਅਰ ਜਦ ਤੇਲ ਪਵਾ ਰਿਹਾ ਤਾ ਮੈਂ, ਜਦ ਵੀ ਗੱਡੀਆਂ ਜਾ ਰਹੀਆਂ ਤੀਆਂ ਅੱਗ ਵਾਲੀਆਂ, ਢੂੰ ਢੂੰ ਕਰਦੀਆਂ। ਤੇ ਬਾਈ, ਜਿਹੜੇ ਭਰਾ ਆਪਣੇ ਬੀੜੀ ਬੂੜੀ ਪੀਂਦੇ ਆ, ਇਹਨਾਂ ਨੂੰ ਬੇਨਤੀ ਆ ਵੀ ਆਪਣਾ ਦੇਖ ਕੇ ਮਾੜਾ ਜਿਹਾ, 2-4 ਦਿਨ ਨਹੀਂ ਪੀਓਗੇ, ਕੁਝ ਨਹੀਂ ਹੋਣ ਲੱਗਿਆ। ਅੱਵਲੋਂ ਜਿਹੜੇ ਜਿਨ੍ਹਾਂ ਨੇ ਪੀਣੀ ਆ, ਹਟਦੇ ਤਾਂ ਹੈ ਨਹੀਂ। ਇੱਕ ਕੰਮ ਕਰਿਆ ਕਰੋ, ਬੋਤਲ ਲੈ ਲਿਆ ਕਰੋ, ਬੀੜੀ ਨੂੰ ਨਾ ਬੋਤਲ 'ਚ ਪਾ ਕੇ ਫੇਰ ਸੂਟਾ ਮਾਰਿਆ ਕਰੋ। ਵੀਡੀਓ ਦੇਖਿਓ, ਇੱਕ ਬੰਦਾ ਮਾਮਾ ਕੰਪੈਨ ਪਰ ਬੀੜੀ ਪੀ ਰਿਹਾ, ਦੱਸ। ਉਧਰ ਕਣਕ ਵੱਢ ਰਿਹਾ ਹੈਂ। ਉਹਨੇ ਕਿਆ ਕਰਿਆ ਵਾ, ਉਹ ਨਹੀਂ ਹੁੰਦੇ ਲਾਹੌਰੀ ਜੀਰੇ ਵਾਲੀ ਬੋਤਲ, ਉਹ ਲਈ ਵੀ, ਉਹ ਮੈਂ ਲੱਗਿਆ ਵਾ ਮਾਰਨ ਸੂਟੇ। ਬਾਠ ਬਾਈ ਦਾ ਫੋਨ ਆ ਗਿਆ। ਲਓ ਵੀ ਮਿੱਤਰੋ, ਬਾਠ ਬਾਈ ਦਾ ਆਇਆ ਤਾ ਫੋਨ। ਤੇ ਆਪਾਂ ਹੈਗੇ ਇਸ ਟਾਈਮ ਕੁਰੂਕਸ਼ੇਤਰ ਤੋਂ ਪਿੱਛੇ। ਤੇ ਬਾਈ ਇੱਥੇ ਤੱਕ ਕੇ ਆਪਾਂ ਨੂੰ ਸਮਝ AC ਘੱਟ ਕਰਨਾ ਪੈ ਗਿਆ, ਕਿ ਨਹੀਂ ਮਾਮਾ? ਕੂਲਿੰਗ ਕਹੇ ਜੀ? ਬਾਹਰ ਮੂੰਹ ਕੱਢੇ ਤੇ ਸੇਕ ਲੱਗਦਾ ਹੈਂ? ਜ਼ੋਰ ਕੇ ਬੋਲ ਮਾਮਾ, ਆਵਾਜ਼ ਇਹ ਜੇ ਆਂਦੀ।
ਐਸੇ ਹੀ ਖੋਲ ਕੇ ਦੇਖਿਆ ਤਾਂ ਬਾਹਰ ਨੂੰ।
ਹੈਂ?
ਹਾਂ, ਉਹ ਭੈਣ ਨੂੰ ਸੇਕ ਮਾਰਦਾ ਬਾਹਰ।
ਮਾਮਾ ਨੇ ਨਾ ਬੋਤਲ ਸਿੱਟੀ ਤੀ ਠੰਡੇ ਵਾਲੀ। ਹੈਂ? ਮੈਨੂੰ ਕਹਿੰਦਾ ਪਹਿਲਾਂ ਮਾਮਾ ਕਹਿੰਦਾ ਇਹਨੂੰ ਬੰਦ ਕਰ ਦੇ, ਕਹਿੰਦਾ ਠੰਡ ਹੋ ਗਈ। ਮੈਂ ਕਿਹਾ ਚੱਲ ਘੱਟ ਕਰਦਾ ਮਾਮਾ, ਵੀ ਤੈਂ ਫੇਰ ਕਹਿਣਾ ਵੀ ਗਰਮੀ ਹੋ ਗਈ, ਮੈਂ ਘੱਟ ਕਰਤਾ।
ਠੰਡ ਮਾਰਾ, ਬਾਹਰ ਸੇਕ ਮਾਰਦਾ, ਹੁਣ ਕਿਆ ਕਰਾਂ?
ਮਾਮਾ ਕਹਾ ਬਾਹਰ ਤਾਂ ਕਹਾ ਚਟਾ ਕੇ ਹੀ ਵੱਜਾਂ, ਚਟਾ ਕੇ ਹੀ ਵੱਜਾਂਗਾ ਗਰਮ ਹਵਾ ਕੇ। ਭਾਈ, ਇਹਦਾ ਇੰਨਾ ਕੁ ਸੁੱਖ ਆ ਵੀ ਗੱਡੀ ਵੀ ਵੱਧ ਚੱਲਦੀ ਐ। ਬੰਦੇ ਦੀ ਨੀਂਦ ਜਿਹੜੀ 8 ਘੰਟੇ 'ਚ ਪੂਰੀ ਹੋਣੀ, 4 ਘੰਟੇ 'ਚ ਪੂਰੀ ਹੋਊ। ਤੇ ਇੱਕ ਬੰਦੇ ਨੇ ਵੀਡੀਓ ਪਾਈ ਗਏ ਨੇ, ਕਹਿੰਦਾ ਲੋਕ ਕਹਿੰਦਾ AC ਲਵਾ ਲਵਾ ਕੇ ਕਹਿੰਦਾ ਸਟੋਰੀਆਂ ਪਾ ਰਹੇ ਆ, ਕਹਿੰਦਾ ਸਾਡੀ ਗੱਡੀ ਨਹੀਂ ਸੈੱਟ ਆ ਰਹੀ। ਵੀ ਇਹ ਤਾਂ ਬਾਈ ਨੀਤਾਂ ਨੂੰ ਮੁਰਾਦਾਂ, ਹੈ ਕਿ ਨਹੀਂ ਮਾਮਾ?
ਨੀਤ ਕੇ ਮੁਰਾਦ ਹੋ।
ਹਾਂ, ਜਿਹੇ ਜੀ ਨੀਤ ਉਹੋ ਜੀ ਮੁਰਾਦ।
ਸਾਫ਼ ਹੀ ਨਹੀਂ ਹੈ।
ਜੇ ਤੁਹਾਡੀ ਨੀਤ ਸਾਫ਼ ਨਹੀਂ ਹੈਗੀ ਬਾਈ, ਇਹ 'ਚ ਮੇਰਾ ਤਾਂ ਕੋਈ ਕਸੂਰ ਨਹੀਂ, ਠੀਕ ਆ। ਤੇ ਬਾਕੀ ਰਹੀ ਗੱਲ, ਹੁਣ ਗੱਲਾਂ ਤਾਂ ਬਹੁਤ ਆ, ਆਪਾਂ ਕਿਸੇ ਗੱਲ ਦਾ ਉਹ ਨਹੀਂ ਕਰਦੇ।
ਰੋਡ ਦੀ ਹੈ, ਬਹੁਤ ਆਈ ਹੋਈ ਹੈ।
ਹੁਣ ਮੰਨ ਲਾ ਮੈਂ ਕੁਛ ਬੋਲੂੰਗਾ ਹਨਾ, ਉਧਰ ਦੇ ਉਹ ਕੁਛ ਬੋਲੂ, ਨਾ ਕੰਟਰੋਵਰਸੀ ਕਰੀ ਕਦੇ, ਨਾ ਮੈਂ ਕੰਟਰੋਵਰਸੀ ਕਰਕੇ ਅੱਗੇ ਆਇਆ, ਠੀਕ ਆ। ਆਪਾਂ ਇਹ ਆਪਣੀ ਮਿਹਨਤ ਨਾਲ, ਠੀਕ ਆ। ਜੇ ਹੁਣ ਉਹਨਾਂ ਨੂੰ ਐ ਬੰਦੇ ਨੂੰ ਵੀ ਇਹ ਕੁਛ ਬੋਲੂਗਾ ਵੀ ਕੰਟਰੋਵਰਸੀ ਹੋਊਗੀ, ਵੀ ਸਾਡੇ ਫੋਲੋਅਰ ਵਧਣਗੇ, ਠੀਕ ਆ ਨਾ। ਕਿਉਂਕਿ ਆਹੀ ਹੁੰਦਾ ਬੰਦੇ ਨੂੰ ਵੀ ਹੋਰ ਤਾਂ ਹੁਣ ਵੀ ਅੱਗੇ ਵਧਿਆ ਨਹੀਂ ਜਾਂਦਾ ਐਦਾਂ ਵੀ ਕਿਆ ਪਤਾ ਅਸੀਂ ਕੰਟਰੋਵਰਸੀ ਕਰਕੇ ਹੀ ਅੱਗੇ ਨਿਕਲ ਜਾਈਏ। ਮਿਹਨਤ ਕਰੋ, ਨਿਕਲ ਜਾਓ ਅੱਗੇ, ਕੋਈ ਉਹ ਨਹੀਂ ਹੈਗਾ, ਠੀਕ ਆ ਨਾ। ਪਰ ਆਪਾਂ ਇਸ ਮਾਮਲੇ ਤੇ ਨਹੀਂ, ਆਪਾਂ ਮਿਹਨਤ ਕਰੀ ਆ, ਠੀਕ ਆ, ਤੇ ਸਾਥ ਦਿੰਦੇ ਆ ਭਰਾ ਜਿਹੜੇ ਹਨਾ ਤੁਹਾਡੇ ਵਰਗੇ ਸਾਰੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਇਦਾਂ ਹੀ ਮਿਹਨਤ ਕਰਦੇ ਰਹਾਂਗੇ ਪਰਮਾਤਮਾ ਦੀ ਕਿਰਪਾ ਨਾਲ। AC ਵੀ ਹੋ ਗਿਆ, ਫਰਿੱਜ ਵੀ ਹੋ ਗਈ ਪਿੱਛੇ। ਫਰਿੱਜ ਹਲੇ ਚਾਲੂ ਕਰਵਾਉਣੀ ਆ, ਉਹ ਲਾਈਟਰ ਵਾਲਾ ਉਹ ਜੁਗਾੜ ਜਿਹਾ ਮਿਲਿਆ ਨਹੀਂ, ਇਹ ਵੀ ਕਰਾ ਲਾਂਗੇ ਚਾਲੂ ਕਿਤੇ। ਅੱਗੇ ਦੇਖਦੇ ਆ, ਜਿੱਥੋਂ ਮਿਲ ਗਿਆ ਨਾ ਉਹ ਕਾਰ ਵਾਲਾ ਉਹ ਜੁਗਾੜ ਜਿਹਾ ਲਾਣੇ ਵਾਲਾ। ਠੀਕ ਆ। ਐ ਵੀਡੀਓ ਪਾਏ ਤੇ ਕੁਝ ਨਹੀਂ ਹੁੰਦਾ ਜਿੱਦਾਂ ਤੁਸੀਂ ਸੋਚਦੇ ਆ। ਲਓ ਵੀ ਮਿੱਤਰੋ, ਟਾਈਮ ਹੋ ਗਿਆ, 9 ਵੱਜਣੇ ਵਾਲੇ ਆ, 2 ਕੁ ਮਿੰਟ ਬਾਕੀ ਆ। ਤੇ ਭਾਈ ਦਾ ਮਾਮਾ ਕੁੰਗੜਿਆ ਵਾ ਬੈਠਿਆ। ਇਹਨੂੰ ਘੱਟ, ਹੋਰ ਕਿੰਨਾ ਕੁ ਘੱਟ ਕਰਾਂ ਮਾਮੇ? ਇਹ ਲੈ, ਇਹ ਬੰਦ ਕਰਨੇ, ਫੇਰ ਦੁਬਾਰਾ ਉਹ ਕਰਨਾ, ਕੂਲਿੰਗ ਕਰਨੀ ਪੈਣੀ ਇਹਦੀ, ਫੇਰ ਟਾਈਮ ਲੱਗੂ। ਹੁਣ ਐਨ ਠੰਡਾ ਹੋਇਆ ਬਾਬਾ, ਹੁਣ ਇੱਥੇ ਕੁ ਸੈੱਟ ਕਰਤਾ ਇਹਨੂੰ ਮੈਂ ਵੀ ਬੰਦ ਹੋ ਜਾਂਦਾ ਥੋੜੀ ਦੇਰ ਬਾਅਦ। ਇਹ ਸਾਲਾ ਹਲੇ ਵੀ ਉਨੀ ਘੱਟ ਚ ਵੀ ਉਨੀ ਕੂਲਿੰਗ ਮਾਰ ਰਿਹਾ ਹੈ। ਪਾਣੀ ਦੀ ਬੋਤਲ ਐਨ ਠੰਡੀ ਕਰਤੀ, ਨਾਰਮਲ ਰੱਖੀ ਵੀ ਤੀ ਜਿਹੜੀ, ਦੇਖ।
ਦੇਖ ਲਿਆ ਪਹਿਲਾਂ ਹੀ ਹੱਥ ਲਾ ਕੇ।
ਲਓ ਵੀ ਮਿੱਤਰੋ, ਹਰੀਨਗਰ ਬਾਰਡਰ ਤੋਂ ਪਹਿਲਾਂ ਰੁਕੇ ਆ। ਆਪਣੇ ਕੋਲ ਤਾਂ ਲੱਗਿਆ ਵਾ AC, ਇਹਨਾਂ ਵਿਚਾਰਿਆਂ ਪਰ AC ਨਹੀਂ ਹੈਗਾ। ਇਹਦਾ ਦੇਖਣੇ ਪੈਣੇ। ਹਾਂ, ਕਦੇ ਬਾਪੂ ਕਹੇ, ਤੈਨੂੰ AC ਕਾਹਦਾ ਲਵਾ ਕੇ ਦਿੱਤਾ, ਤੈਂ ਤਾਂ ਨੁਕਸਾਨ ਏ ਉਹ ਕਰ ਲਿਆ ਇਹਦਾ, ਦੇਖਦਾ ਹੀ ਨਹੀਂ ਹੋਣਾ ਟਾਇਰ। ਇਸ ਕਰਕੇ ਇਹ ਜ਼ਰੂਰੀ ਆ ਦੇਖਣੇ। ਡੁੰਮ ਡੁੰਮ ਵੱਜਣੇ ਚਾਹੀਦੇ, ਡੁੰਮ ਡੁੰਮ। ਓਕੇ ਦੀ ਰਿਪੋਰਟ। ਲਓ ਵੀ ਮਿੱਤਰੋ, ਚਾਹ ਪੀਣ ਰੁਕੇ ਸੀਗੇ, ਨਾਲੇ ਮੈਂ ਕਿਹਾ ਟਾਇਰ ਟੂਰ ਠੰਡੇ ਹੋ ਜਾਣਗੇ। ਠੰਡੀ ਹਵਾ ਚੱਲ ਰਹੀ ਹੈ ਠੰਡੀ ਠੰਡੀ। ਤੇ ਹੁਣ ਚੱਲਦੇ ਆਂ। ਮਾਮੂ ਜਾਨ, ਆ ਖੋਲੀਂ, 35 ਨੰਬਰ ਚਾਬੀ ਲਾ, ਆ ਏ 35 ਨੰਬਰ। ਕੁੰਡੀ ਖੋਲ੍ਹ ਦੀਂ ਉਧਰ ਤੇ। ਚੱਲਦੇ ਆਂ। ਪਹਿਲਾਂ ਉਰੇ ਵੀ ਹੋਟਲ ਹੁੰਦਾ ਤਾ ਯਾਰ, ਇਹਨਾਂ ਨੇ ਹੁਣ ਵੱਡਾ ਬਣਾ ਲਿਆ ਇਹ। ਪਹਿਲਾਂ ਦੂਜਾ ਹੁੰਦਾ ਤਾ, ਮਤਲਬ ਟਰੱਕਾਂ ਵਾਲਾ। ਜਿਹਦਾ ਯਾਰ ਹੋਟਲ ਚੱਲ ਜਾਂਦਾ ਹੈ ਟਰੱਕਾਂ ਵਾਲਾ, ਉਹ ਚੱਕ ਕੇ ਵੱਡਾ ਬਣਾ ਲੈਂਦਾ ਹੈ। ਕਿਆ ਹਿਸਾਬ ਕਿਤਾਬ ਆ ਦੱਸ ਵੀ ਤੁਸੀਂ ਉਹੀ ਰੱਖੋ ਟਰੱਕਾਂ ਵਾਲਾ ਹੀ, ਜਿਨ੍ਹਾਂ ਦੇ ਸਿਰ ਤੇ ਵੱਡੇ ਹੋਏ ਉਹਨਾਂ ਨੂੰ ਇਹ ਛੱਡ ਦਿੰਦੇ ਆ। ਵਾਹਿਗੁਰੂ। ਮਹਾਰਾਜ ਸੱਚੇ।
ਇਹਨਾਂ ਲਾਈਦਾ AC ਆ। ਇਹ ਨਹੀਂ ਲਾਣਾ ਹੈ।
ਕਿਉਂ, ਕਿਆ ਹੋ ਗਿਆ?
ਬਾਹਰ ਕੀ ਹਵਾ ਠੀਕ ਹੈ।
ਹੈਂ?
ਉਹ ਬਾਹਰ ਕੀ ਹਵਾ ਠੀਕ ਹੈ।
ਨਹੀਂ ਮਾਮਾ।
ਉਹ ਨਾ, ਨਾ, ਇਹ ਲਾਣਾ।
ਮਾਮਾ ਕਹਿੰਦਾ ਹਲੇ ਨਹੀਂ
AC ਉਸੀ ਦੇ ਫਿਰ, ਨਹੀਂ ਤਾਂ ਕਰਨਾ ਮੈਂ।
ਕੰਬਲ ਹੈਗਾ।
ਮੈਂ ਲਪੇਟ ਕੇ ਰੱਖ ਦੇਣਾ।
ਚੱਲ ਕੋਈ ਨਹੀਂ, ਕੰਬਲ ਕੱਢ ਦਿੰਨਾ ਮੈਂ, ਉਦਾਂ ਕੱਢ ਦਿੰਨਾ। ਹਲੇ ਚੱਲ ਨਹੀਂ ਲਾਂਦੇ।
ਤੈਨੂੰ ਇਹਦੇ ਲੈ, ਗਰਮੀ ਤੈਨੂੰ ਲੱਗ ਰਹੀ ਸਰਦਾਰ।
ਗਰਮੀ। ਉਹਨੇ ਪਤਾ ਕਿਆ, ਇਹ ਹੁਣ ਇਹਦਾ ਸੇਕ ਆਊਗਾ, ਦੇਖੀਂ ਕਿਵੇਂ ਗਰਮੀ ਹੋ ਜਾਣੀ।
ਵਧੀਆ ਹੈਗਾ। ਚੱਲ ਇੰਨਾ।
ਲੈ ਮਾਮਾ 100 ਕਿਲੋਮੀਟਰ ਜੇ ਕਹਿੰਦਾ AC ਨਹੀਂ ਲਾਣਾ।
ਲਓ ਜੀ ਮਿੱਤਰੋ, 10 ਵੱਜ ਕੇ 24 ਮਿੰਟ ਹੋ ਗਏ ਤੇ ਸ਼ਾਮਲੀ ਤੋਂ ਪਿੱਛੇ ਆ ਆਪਾਂ। ਟੋਲ ਟੈਕਸ ਪਾਰ ਕਰਿਆ। ਇੱਧਰ ਬੰਦਾ ਲੋਈ ਲੈ ਕੇ ਪਿਆ। यार, सर्दी में, गर्मी में भी सर्दी का एहसास है।
क्या करना है भैया?
ਜੱਗੀ ਬਾਈ ਕਰਕੇ ਹੈ। ठंडी है लगता है। ਅਲੇ ਕੰਬਲ ਕਹਿੰਦਾ ਤਾਂ, ਕਹਿੰਦਾ ਕੰਬਲ ਕੱਢ ਦੇ। ਹਾਂਜੀ ਮਿੱਤਰੋ, ਟਾਈਮ ਹੋ ਗਿਆ 11 ਵੱਜ ਕੇ 44 ਮਿੰਟ। ਤੇ ਇੱਧਰ ਭਾਈ ਸਾਹਿਬ ਜੀ, ਮਾਮਾ ਜਾਨ ਸੌਂ ਗਏ ਹੈ। ਉਹ ਮੈਂ ਕਿਹਾ ਕਿਤੇ ਸੌਂ ਗਿਆ ਮਾਮਾ। ਆ ਇੱਥੇ ਨੂੰ ਟੋਲ ਟੈਕਸ ਬਚ ਵੀ ਜਾਂਦਾ ਉਹ ਅੱਗੇ ਵਾਲਾ, ਪਰ ਆਪਾਂ ਨੇ ਬਚਾਉਣਾ ਨਹੀਂ, ਆਪਾਂ ਸਿੱਧੇ ਹੀ ਜਾਵਾਂਗੇ। 800 ਰੁਪਏ ਦਾ, ਇਹ ਤਾਂ 2-3 ਕਿਲੋਮੀਟਰ ਉੱਪਰ ਨੂੰ ਪੈਂਦਾ, ਪਰ ਕੋਈ ਫਾਇਦਾ ਨਹੀਂ, ਸਿੱਧਾ ਜਾਓ ਆਪਣਾ, ਜਦ ਦਿਲ ਕਰੇ ਬਚਾ ਲਓ, ਜਦ ਮਾਲ ਕੋਈ ਐ ਜਾ ਵੈ ਜਾ ਹੋਵੇ। ਲਓ ਵੀ ਮਿੱਤਰੋ, ਮੇਰਠ ਅੰਦਰ ਨੂੰ ਪਾਰ ਕਰਨ ਲੱਗੇ ਤੇ ਅੰਦਰ ਇਹਨਾਂ ਨੇ ਬੰਦ ਕਰਿਆ ਵਾ ਫੌਜੀਆਂ ਨੇ, ਗੇਟ ਲਾਏ ਵੇ ਆ, ਉਹ ਗਾਡਰ ਲਾਤੇ। ਉਹ ਗੱਡੀ ਜਾ ਰਹੀ ਆ, ਉਹ ਵੀ ਮੁੜ ਕੇ ਆਈ। ਇੱਕ ਹੋਰ ਲੰਘੀ ਗੱਡੀ ਇੱਧਰ ਨੂੰ, ਉਹ ਵੀ ਮੁੜ ਕੇ ਹੀ ਜਾਊਗੀ ਵਾਪਸ। ਮੇਰਠ ਬੰਦ।